ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੋਕੇ ਦੇ ਰਹਿਣ ਵਾਲੇ ਕਿਸਾਨ ਗਿਆਨ ਸਿੰਘ ਉਮਰ 70 ਸਾਲ ਜੋ 11 ਫਰਵਰੀ ਨੂੰ ਘਰ ਤੋਂ ਕਿਸਾਨੀ ਅੰਦোলন ਦਾ ਹਿੱਸਾ ਬਣਨ ਲਈ ਦਿੱਲੀ ਵੱਲ ਗਏ ਸਨ ਜਦਕਿ ਗਿਆਨ ਸਿੰਘ ਹੋਰਨਾਂ ਕਿਸਾਨਾਂ ਵਾਂਗ ਸ਼ੰਭੂ ਬਾਡਰ ਤੇ ਪਿਛਲੇ 3 ਦਿਨਾਂ ਤੋਂ ਸੀ ਅੱਜ ਪਰਿਵਾਰ ਨੂੰ ਪਿੱਛੇ ਤੜਕਸਾ ਸੁਨੇਹਾ ਮਿਲਿਆ ਕਿ ਗਿਆਨ ਸਿੰਘ ਦੀ ਉੱਥੇ ਹਾਲਤ ਵਿਗੜ ਗਈ ਹੈ ਪਹਿਲਾਂ ਉਸ ਨੂੰ ਇੱਕ ਨਿੱਜੀ ਹਸਪਤਾਲ ਚ ਲਿਜਾਇਆ ਗਿਆ ਅਤੇ ਹਾਲਤ ਨਾਜ਼ੁਕ ਹੋਣ ਤੋਂ ਬਾਅਦ ਰਜਿੰਦਰਾ ਹਸਪਤਾਲ ਚ ਦਾਖਲ ਕਰਾਇਆ ਗਿਆ ਜਦਕਿ ਉੱਥੇ ਇਲਾਜ ਦੌਰਾਨ ਉਸ ਦਾ ਦਿਹਾਂਤ ਹੋ ਗਿਆ ਪਰਿਵਾਰ ਮੁਤਾਬਕ ਗਿਆਨ ਸਿੰਘ ਦੀ ਸਿਹਤ ਅਥਰੂ ਗੈਸ ਨਾਲ ਵਿਗੜੀ ਸੀ ਅਤੇ ਸਾਹ ਦੀ ਦਿੱਕਤ ਹੋਈ ਜਿਸ ਨਾਲ ਉਹਨਾਂ ਦੀ ਮੌਤ ਹੋ ਗਈ। ਉੱਥੇ ਪਰਿਵਾਰ ਦੇ ਪਿਛੇ ਭਤੀਜਾ ਕਸ਼ਮੀਰ ਸਿੰਘ ਅਤੇ ਕਸ਼ਮੀਰ ਸਿੰਘ ਦੀ ਪਤਨੀ ਲਖਵੀਰ ਕੌਰ ਨੇ ਦੱਸਿਆ ਕਿ ਗਿਆਨ ਸਿੰਘ ਦੀ ਆਪਣੀ ਕੋਈ ਔਲਾਦ ਨਹੀਂ ਹੈ। ਪਤਨੀ ਦੀ ਵੀ ਮੌਤ ਹੋ ਚੁੱਕੀ ਹੈ ਤੇ ਸ਼ੁਰੂ ਤੋਂ ਹੀ ਉਹ ਉਹਨਾਂ ਨਾਲ ਰਹਿੰਦੇ ਸਨ। ਜਦਕਿ ਉਹਨਾਂ ਦਾ ਪਰਿਵਾਰ ਇੱਕ ਛੋਟਾ ਕਿਸਾਨੀ ਪਰਿਵਾਰ ਹੈ ਤੇ ਮਹਿਜ 1 ਏਕੜ ਖੇਤੀਬਾੜੀ ਜ਼ਮੀਨ ਹੈ। ਕਸ਼ਮੀਰ ਸਿੰਘ ਦਾ ਕਹਿਣਾ ਸੀ ਕਿ ਉਹ ਸਕੂਲ ਬੱਸ ਦਾ ਡਰਾਈਵਰ ਹੈ। ਜਿਸ ਕੀ ਖੇਤੀ ਦਾ ਕੰਮ ਉਹਨਾਂ ਦੇ ਚਾਚਾ ਗਿਆਨ ਸਿੰਘ ਹੀ ਦੇਖਦੇ ਸਨ ਉਹਨਾਂ ਦੇ ਸਿਰ ਤੇ 3 ਲੱਖ ਦਾ ਕਰਜ਼ਾ ਵੀ ਉਸੇ ਹੀ ਜ਼ਮੀਨ ਤੇ ਹੈ ਅਤੇ ਉਹਨਾਂ ਦੇ ਚਾਚਾ ਗਿਆਨ ਸਿੰਘ ਲੰਬੇ ਸਮੇਂ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਜੁੜੇ ਸਨ ਅਤੇ ਪਿਛਲੇ ਕਿਸਾਨੀ ਅੰਦੋਲਨ ਚ ਵੀ ਉਹ ਦਿੱਲੀ ਰਹੇ ਅਕਸਰ ਹਰ ਧਰਨੇ ਅਤੇ ਮੋਰਚੇ ਚ ਸ਼ਾਮਲ ਹੁੰਦੇ ਸਨ ਜਦ ਕਿ ਇਸ ਵਾਰ ਵੀ ਉਹ ਗਏ ਸਨ ਤਾਂ ਉਹਨਾਂ ਕਿਹਾ ਸੀ ਕਿ ਮੰਗਾਂ ਪੂਰੀਆਂ ਕਰਵਾ ਕੇ ਹੀ ਆਵਾਂਗੇ ਉੱਥੇ ਪਰਿਵਾਰ ਅਤੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਅੱਜ ਇਸ ਪਰਿਵਾਰ ਤੇ ਦੁੱਖ ਦੀ ਘੜੀ ਹੈ ਲੇਕਿਨ ਇਸ ਗੱਲ ਦਾ ਮਾਣ ਹੈ ਉਹਨਾਂ ਦਾ ਜੀ ਕਿਸਾਨੀ ਮੰਗ ਲਈ ਲੜਦਾ ਲੜਦਾ ਸ਼ਹੀਦ ਹੋ ਗਿਆ ਕਸ਼ਮੀਰ ਸਿੰਘ ਨਾਂ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚੱਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਕੂਚ ਕਰਨਾ ਸੀ ਦਿੱਲੀ ਨੂੰ ਉਸ ਅਥਰੂ ਗੈਸ ਦੇ ਗੋਲੇ ਛੱਡੇ ਉਹਨਾਂ ਨਾਲ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਤੇ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਅਤ ਵਿਗੜ ਗਈ ਬਾਅਦ ਯਾ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸੁਬਾ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵੱਲੋਂ ਬਹੁਤ ਮਾੜੀ ਗੱਲ ਹੈ ਅਰੇ ਇਦਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰੀ ਬਣਾਤਾ ਅਥਰੂ ਗਏ ਬੇਸ ਗੋਲੇ ਛੁੱਟ-ਛੁੱਟ ਕੇ ਗੋਲੀਆਂ ਮਾਰੀਆਂ ਕੁਝ ਜ਼ਖਮੀ ਹੋ ਗਏ ਉਹਨਾਂ ਦਾ ਸਾਹ ਕੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸਿੱਧੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸੀਧੀਆਂ ਕਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੱਕ ਹੋਏਗੀ ਕਿਹੜੀ ਜਥੇਬੰਦੀ ਨੂੰ ਇਹ ਸੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ ਪਰਿਵਾਰ ਚ ਉਹਨਾਂ ਦਾ ਅਹੀਂ ਉਹਨਾਂ ਦੇ ਪਤੀਏ ਆ ਤੇ ਬਾਡੇ ਪਿਤਾ ਜੀ ਡੈਥ ਹੋ ਗਿਆ ਇੱਕ ਉਹਨਾਂ ਦਾ ਛੋਟਾ ਭਰਾ ਵਾ ਤੇ ਸਾਡੇ ਕੋਲ ਹੀ ਰਹਿੰਦੇ ਸੀਗੇ ਕਿੰਨੇ ਪਹਿਲਾਂ ਵੀ ਅੰਦੋਲਨ ਚ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹੜੀ ਨੇ ਡੈਥ ਹੋਈ ਹੈ ਗੈਸ ਕਰਨਾ ਇੱਥੇ ਉੱਥੋਂ ਗੈਸ ਕਰਨਾ ਹੋਈ ਆ ਇਹ ਡੈੱਡ ਬੋਡੀ ਪਤਾ ਨਹੀਂ ਹੈ ਤੇਰੀ ਹੈ ਡੈੱਡ ਬੋਡੀ ਇਹਨਾਂ ਦੀ ਕੱਲ ਤੱਕ ਸੈਂਦ ਆਊਗੀ ਸਾਡੀ ਗੱਲਬਾਤ ਹੋਈ ਉੱਥੇ ਜੱਤੀ ਬੰਦੀ ਨੇ ਹਾਂਜੀ ਉੱਥੇ ਹੋਈ ਆ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਵਾ ਉਹਨਾਂ ਨਾਲ ਗੱਲ ਹੋਈ ਆ ਉਹ ਉੱਥੇ ਉਹਨਾਂ ਦੇ ਕੋਲ ਹੀ ਆ ਕਿੰਨੀ ਤਰੀਕ ਤੋਂ ਗਏ ਇੱਥੋਂ 11 ਤਰੀਕ ਤੋਂ ਗਏਗੇ ਕੀ ਮੰਗ ਕੀ ਕਰਦੇ ਰਹੇ ਸੀ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ਼ ਹੋਣੇ ਚਾਹੀਦੇ ਆ ਤੇ ਬਹੁਤ ਘਰਾਂ ਮਾਤੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਹਾਂ ਆਉਂਦਾ ਹੀਗਾ ਬਹੁਤ ਮੰਦੇ ਹਾਲ ਕਰਦੇ ਤੁਸੀਂ ਵੇਹੀ ਲੈ ਪਿਛਲੇ ਤੁਲਛੀ ਗਏ ਸੀ ਬਹੁਤ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਅਧੋਲਨ ਹੁੰਦਾ ਉੱਥੇ ਜਾਂਦੇ ਸੀ ਅਧੋਲਨ ਵਾਲੀ ਸਰਕਾਰ ਤੋਂ ਵੀ ਚੰਗਾ ਅंदोलਨ ਬਾਅਦ ਇਹੋ ਹੀ ਅਭੀ ਖਤਮ ਕਰਿਆ ਕਿਸਾਨਾਂ ਦੀਆਂ ਮੰਗਾਂ ਮੰਨ ਲੈ ਇਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ ਕਈ ਜ਼ਖਮੀ ਹੋ ਗਏ ਆ ਕਈਆਂ ਦੀ ਡੈਥ ਹੋ ਰਹੀ ਆ ਅਸੀਂ ਦੀਦਾ ਜਾਮ ਪੀ ਰਹੇ ਸਾਨੂੰ ਕੱਲ ਦਾ ਸਰਪੰਚ ਨੇ ਫੋਨ ਕੀਤਾ ਸੀ ਉਹਨਾਂ ਦੀ ਅਥਰੂ ਗੈਸ ਦੇ ਗੋਲਿਆਂ ਨਾਲ ਤਬੀਦ ਖਰਾਬ ਹੋ ਗਈ ਉਹਨਾਂ ਨੇ ਉਥੇ ਨਿੱਜੀ ਹਸਪਤਾਲ ਲੈ ਕੇ ਗਏ ਸੀ ਪਰ ਉਹਨਾਂ ਦੀ ਜਿਆਦੀ ਤਬੀਦ ਵਿਗੜਦੀ ਗਈ ਤੇ ਸਵੇਰ 5 ਵਜੇ ਉਹ ਸਿੱਧੀ ਦਾ ਜਾਮ ਪੀ ਕੇ ਅਰਜੰਦਰਾ ਹਸਪਤਾਲ ਜਾ ਗਏ ਪਲਕੀ ਨਾਮ ਦਾ ਹੈ ਜਗਨਤਰ ਸਿੰਘ ਦਾ ਕਿਵੇਂ ਦਿੱਖੀ ਲੱਗਦਾ ਜੀ ਤੁਹਾਨੂੰ ਮੇਰੇ ਭਰਾ ਹੀ ਕਿਦਾਂ ਦਿੱਖੀ ਜੀ ਦੇਤ ਉਹ ਇਹ ਜੰਗ ਗਿਆ ਇਹ ਨਾਲ ਬਾਹਰ ਲੇ ਗੋਲੇ ਗਾਲੇ ਛੁੱਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਇਹ ਕਿਥੇ ਕਿਸਾਨੀ ਬੋਲ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਛੋਟੇ ਤੋਂ ਵੱਡੇ ਕਿ ਛੋਟੇ ਨਹੀਂ ਵੱਡੇ ਇਹ ਨਾਲ ਲਈ ਅਸ਼ਰਕੀ ਮੌਤ ਹੋ ਗਈ ਕਿ ਮੰਗ ਕੀ ਕਰਦੇ ਸਰਕਾਰ ਨੂੰ ਮੰਗ ਇਹੋ ਜਿਹੀ ਗਰੀਬੀ ਤੋੜ ਤੇ ਅਸੀਂ ਬੰਨਿਆ ਕੋਈ ਨਾ ਕਰ ਮੇਰੇ ਕਹਿੰਦੇ ਕਿ ਜੋ ਚਿੱਤ ਜੁੜੇ ਹੈ ਜਿਵੇਂ ਕਮੇਟੀ ਨਾਲ ਹਾਂ ਜੀ ਜਦੋਂ ਆਂਦਾ ਉਦੋਂ ਚਲ ਜਾਈ ਗਏ ਸਰਪੰਚ ਸਾਹਿਬ ਪਿਛਲੇ ਅੰਦੋਲਨ ਚ ਗਏ ਪਿਛਲੇ ਵੀ ਜਾਂਦੇ ਰਹੇ ਆ ਉਹ ਵੀ ਪਿਛਲੇ ਜੀ ਜਾਂਦੇ ਆ ਤੇ ਜਦੋਂ ਉਹਨੇ ਬਾਜ਼ ਮਾਰਨੀ ਉਦੋਂ ਅਸੀਂ ਜਾਣਾ ਕਿੰਨੀ ਉਮਰ ਸੀ ਉਹਨਾਂ ਦੀ उन शत, जी उमिरि हुतर पंजहतरि उनजी सहन इथो ई पत लॻियां बि डेथो गीया फोन आए सरपंच न फोन किते इन्हनि सवेर जगिंदर